ਅੱਜ ਅਸੀਂ ਗੱਲ ਕਰਾਂਗੇ ਮੋਦੀ ਸਰਕਾਰ ਦੀ ਰੂਸੀ ਤੇਲ ਵਾਲੀ ਨੀਤੀ ਦੇ ਬਾਰੇ ਅਤੇ ਇਸ ਦੇ ਕਾਰਨ ਅਮਰੀਕੀ ਰਾਸ਼ਟਰਪਤੀ ਟਰੰਪ ਵੱਲੋਂ ਭਾਰਤ ਤੇ ਲਗਾਏ ਗਏ ਵਾਧੂ ਟੈਰਿਫ ਦੇ ਬਾਰੇ ਵੀ। ਸਭ ਤੋਂ ਪਹਿਲਾਂ ਸਮਝਦੇ ਹਾਂ ਕਿ ਟੈਰਿਫ ਕੀ ਹੁੰਦਾ ਹੈ। ਟੈਰਿਫ ਇੱਕ ਕਿਸਮ ਦਾ ਟੈਕਸ ਹੈ ਜੋ ਕਿ ਕੋਈ ਸਰਕਾਰ ਦੂਜੇ ਦੇਸ਼ਾਂ ਤੋਂ ਆਉਣ ਵਾਲੇ ਸਮਾਨ ਤੇ ਲਾਉਂਦੀ ਹੈ। ਮਤਲਬ ਕਿ ਜੇਕਰ ਭਾਰਤ ਅਮਰੀਕਾ ਨੂੰ ਕੱਪੜੇ, ਗਹਿਣੇ ਅਤੇ ਹੋਰ ਸਮਾਨ ਵੇਚਦਾ ਹੈ, ਤਾਂ ਅਮਰੀਕੀ ਸਰਕਾਰ ਉਸ ਸਮਾਨ ਦੀ ਕੀਮਤ ਤੇ ਵਾਧੂ ਟੈਕਸ ਲਾਉਂਦੀ ਹੈ। ਇਸ ਦੇ ਨਾਲ ਸਮਾਨ ਮਹਿੰਗਾ ਹੋ ਜਾਂਦਾ ਹੈ ਅਤੇ ਅਮਰੀਕੀ ਲੋਕਾਂ ਨੂੰ ਉਹ ਸਮਾਨ ਖਰੀਦਣ ਦੇ ਲਈ ਜ਼ਿਆਦਾ ਪੈਸੇ ਦੇਣੇ ਪੈਂਦੇ ਨੇ। ਹੁਣ ਗੱਲ ਕਰੀਏ ਮੋਦੀ ਸਰਕਾਰ ਦੀ ਰੂਸੀ ਤੇਲ ਨੀਤੀ ਦੇ ਬਾਰੇ। ਰੂਸ ਯੂਕਰੇਨ ਜੰਗ 24 ਫਰਵਰੀ 2022 ਨੂੰ ਸ਼ੁਰੂ ਹੋਈ ਸੀ। ਇਸ ਤੋਂ ਬਾਅਦ ਅਮਰੀਕਾ, ਯੂਰਪੀ ਯੂਨੀਅਨ ਜਿਵੇਂ ਕਿ ਜਰਮਨੀ, ਫਰਾਂਸ, ਯੂਕੇ ਅਤੇ ਹੋਰ ਪੱਛਮੀ ਦੇਸ਼ਾਂ ਨੇ ਰੂਸੀ ਸਮਾਨ ਅਤੇ ਤੇਲ ਖਰੀਦਣ ਦਾ ਬਾਈਕਾਟ ਕੀਤਾ ਸੀ, ਤਾਂ ਜੋ ਰੂਸ ਦੀ ਅਰਥ ਵਿਵਸਥਾ ਕਮਜ਼ੋਰ ਹੋ ਜਾਵੇ ਅਤੇ ਉਹ ਯੂਕਰੇਨ ਦੇ ਨਾਲ ਜੰਗ ਜਾਰੀ ਨਾ ਰੱਖ ਸਕੇ। ਇਸ ਦੇ ਕਾਰਨ ਰੂਸ ਨੇ ਆਪਣਾ ਤੇਲ ਸਸਤੇ ਰੇਟਾਂ ਤੇ ਵੇਚਣਾ ਸ਼ੁਰੂ ਕਰ ਦਿੱਤਾ ਅਤੇ ਭਾਰਤ ਨੇ ਇਸ ਮੌਕੇ ਨੂੰ ਵੇਖ ਕੇ ਸਸਤਾ ਤੇਲ ਖਰੀਦਣਾ ਸ਼ੁਰੂ ਕਰ ਦਿੱਤਾ। 2023 ਵਿੱਚ ਸਾਡੇ ਕੁੱਲ ਤੇਲ ਦਾ 39% ਰੂਸ ਤੋਂ ਆਇਆ। ਇਹ ਸਸਤਾ ਤੇਲ ਵੱਡੀਆਂ ਕੰਪਨੀਆਂ ਨੇ ਰਿਫਾਈਨ ਕਰਕੇ ਵਿਦੇਸ਼ਾਂ ਦੇ ਵਿੱਚ ਮਹਿੰਗੇ ਭਾਅ ਵੇਚਿਆ, ਜਿਸ ਦੇ ਨਾਲ ਉਹਨਾਂ ਨੂੰ ਚੰਗਾ ਮੁਨਾਫਾ ਹੋਇਆ। ਖਾਸ ਕਰਕੇ ਅੰਬਾਨੀ ਦੀ RelianceIndustries ਅਤੇ AdaniGroup ਦੀਆਂ ਕੰਪਨੀਆਂ ਨੂੰ ਇਸ ਦੇ ਨਾਲ ਵੱਡਾ ਫਾਇਦਾ ਹੋਇਆ। ਪਰ ਇਸ ਦਾ ਅਸਰ ਆਮ ਜਨਤਾ ਤੇ ਇਹ ਪਿਆ ਕਿ ਭਾਰਤ ਦੇ ਵਿੱਚ ਪੈਟਰੋਲ, ਡੀਜ਼ਲ ਦੀਆਂ ਕੀਮਤਾਂ ਵੱਧ ਗਈਆਂ, ਜਿਸ ਦੇ ਕਾਰਨ ਮਹਿੰਗਾਈ ਵਧੀ। ਇਸ ਨੀਤੀ ਨੂੰ ਦੇਖ ਕੇ ਅਮਰੀਕੀ ਰਾਸ਼ਟਰਪਤੀ ਟਰੰਪ ਨੂੰ ਗੁੱਸਾ ਆਇਆ। ਉਹਨਾਂ ਦਾ ਕਹਿਣਾ ਹੈ ਕਿ ਭਾਰਤ ਦਾ ਰੂਸ ਤੋਂ ਸਸਤਾ ਤੇਲ ਖਰੀਦਣਾ ਰੂਸ ਦੀ ਯੂਕਰੇਨ ਜੰਗ ਨੂੰ ਸਮਰਥਨ ਦੇਣ ਵਾਲਾ ਕਦਮ ਹੈ। ਇਸ ਦੇ ਕਾਰਨ 6 ਅਗਸਤ 2025 ਨੂੰ ਟਰੰਪ ਨੇ ਭਾਰਤੀ ਸਮਾਨ ਜਿਵੇਂ ਕਿ ਕੱਪੜੇ, ਗਹਿਣੇ, ਆਟੋ ਪਾਰਟਸ ਤੇ 25% ਵਾਧੂ ਟੈਰਿਫ ਲਾਉਣ ਦਾ ਐਲਾਨ ਕੀਤਾ। ਇਹ ਟੈਰਿਫ 27 ਅਗਸਤ 2025 ਤੋਂ ਲਾਗੂ ਹੋਣਗੇ। ਪਹਿਲਾਂ ਤੋਂ ਲੱਗੇ 25% ਟੈਰਿਫ ਦੇ ਨਾਲ ਜੋੜ ਕੇ ਹੁਣ ਕੁੱਲ ਟੈਰਿਫ 50% ਹੋ ਜਾਵੇਗਾ। ਹੁਣ ਸਵਾਲ ਇਹ ਹੈ ਕਿ ਇਹ ਟੈਰਿਫ ਆਮ ਜਨਤਾ ਤੇ ਕੀ ਅਸਰ ਪਾਉਂਦੇ ਨੇ? ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਅਮਰੀਕਾ ਦੇ ਵਿੱਚ ਭਾਰਤੀ ਸਮਾਨ ਜਿਵੇਂ ਕਿ ਕੱਪੜੇ, ਗਹਿਣੇ ਅਤੇ ਆਟੋ ਪਾਰਟਸ ਮਹਿੰਗੇ ਹੋਣ ਦੇ ਕਾਰਨ ਉੱਥੇ ਉਹਨਾਂ ਦੀ ਮੰਗ ਘਟ ਸਕਦੀ ਹੈ। ਇਸ ਦੇ ਨਾਲ ਭਾਰਤ ਦੀਆਂ ਐਕਸਪੋਰਟ ਕੰਪਨੀਆਂ ਦਾ ਵਪਾਰ ਘਟੇਗਾ, ਜਿਸ ਦੇ ਕਾਰਨ ਨੌਕਰੀਆਂ ਤੇ ਅਸਰ ਪਏਗਾ। ਜਿਹੜੇ ਲੋਕ ਇਹਨਾਂ ਉਦਯੋਗਾਂ ਦੇ ਵਿੱਚ ਕੰਮ ਕਰਦੇ ਨੇ, ਜਿਵੇਂ ਕਿ ਕੱਪੜੇ ਜਾਂ ਗਹਿਣੇ ਬਣਾਉਣ ਵਾਲੇ ਮਜ਼ਦੂਰ, ਉਹਨਾਂ ਦੀ ਕਮਾਈ ਘਟ ਸਕਦੀ ਹੈ ਅਤੇ ਨੌਕਰੀਆਂ ਖਤਰੇ ਦੇ ਵਿੱਚ ਆ ਸਕਦੀਆਂ ਹਨ। ਅਰਥ ਵਿਵਸਥਾ ਨੂੰ ਲਗਭਗ 0.5% ਦਾ ਨੁਕਸਾਨ ਹੋ ਸਕਦਾ ਹੈ, ਜੋ ਕਿ ਸਮੁੱਚੀ ਆਰਥਿਕ ਵਿਕਾਸ ਦੀ ਗਤੀ ਨੂੰ ਹੌਲੀ ਕਰ ਸਕਦਾ ਹੈ। ਨਾਲ ਹੀ ਜੇਕਰ ਭਾਰਤ ਨੂੰ ਰੂਸ ਤੋਂ ਸਸਤਾ ਤੇਲ ਖਰੀਦਣਾ ਬੰਦ ਕਰਨਾ ਪਵੇ, ਤਾਂ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਧਣਗੀਆਂ, ਜਿਸ ਦੇ ਨਾਲ ਰੋਜ਼ਮਰਾ ਦੀਆਂ ਚੀਜ਼ਾਂ ਮਹਿੰਗੀਆਂ ਹੋਣਗੀਆਂ। ਇਸ ਤਰ੍ਹਾਂ ਹੀ ਆਮ ਜਨਤਾ ਨੂੰ ਮਹਿੰਗਾਈ ਅਤੇ ਨੌਕਰੀਆਂ ਦੇ ਘਟਣ ਦੇ ਰੂਪ ਵਿੱਚ ਨੁਕਸਾਨ ਸਹਿਣਾ ਪੈ ਸਕਦਾ ਹੈ। ਭਾਰਤ ਦਾ ਕਹਿਣਾ ਹੈ ਕਿ ਸਸਤਾ ਤੇਲ ਖਰੀਦਣਾ ਸਾਡੀ ਊਰਜਾ ਸੁਰੱਖਿਆ ਲਈ ਖਤਰਾ ਸੀ ਅਤੇ ਅਮਰੀਕਾ, ਯੂਰਪ ਵੀ ਰੂਸ ਦੇ ਨਾਲ ਵਪਾਰ ਕਰਦੇ ਹਨ, ਫਿਰ ਸਾਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ? ਪਰ ਟਰੰਪ ਦਾ ਮੁੱਖ ਮਕਸਦ ਰੂਸ ਤੇ ਦਬਾਅ ਬਣਾਉਣਾ ਹੈ ਅਤੇ ਉਹ ਭਾਰਤ ਦੀ ਇਸ ਨੀਤੀ ਨੂੰ ਰੂਸ ਦੀ ਮਦਦ ਦੇ ਵਜੋਂ ਦੇਖਦੇ ਹਨ।
ਸੋ ਸੰਖੇਪ ਵਿੱਚ, ਮੋਦੀ ਸਰਕਾਰ ਦੀ ਰੂਸੀ ਤੇਲ ਨੀਤੀ ਦੇ ਕਾਰਨ ਅਮਰੀਕੀ ਟੈਰਿਫ ਵਧੇ ਨੇ, ਜਿਸ ਦਾ ਅਸਰ ਆਮ ਜਨਤਾ ਤੇ ਮਹਿੰਗਾਈ ਅਤੇ ਨੌਕਰੀਆਂ ਦੇ ਨੁਕਸਾਨ ਦੇ ਰੂਪ ਵਿੱਚ ਪੈ ਸਕਦਾ ਹੈ।